ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਣ ਵੱਤ ਆਏ ਵੇ ਆ ਜ਼ਮੀਨਾਂ ਤੇ ਫਸਲਾਂ ਬੀਜ ਦੋ। ਕਿਸਾਨ ਨੂੰ ਪਤਾ ਇਸ ਗੱਲ ਦਾ। ਤੇ ਇਹ ਸਰੀਰ ਹੈ ਜਿਹੜਾ, ਇਹ ਵੀ ਇੱਕ ਜ਼ਮੀਨ ਆ। ਤੇ ਅੱਜ ਆਪਾਂ ਬਹੁਤ ਜ਼ਰੂਰੀ ਗੱਲ ਕਰਨੀ ਆ। ਤੇ ਰੂਹਾਂ ਦੇ ਵੱਤ ਆਉਣ ਦਾ ਮਤਲਬ ਭਾਵ ਕਿ ਨਾਮ ਸਿਮਰਨ ਦਾ ਸਮਾਂ ਜਿਹੜਾ ਸੰਗਤ ਜੀ ਉਹ ਚੱਲਦਾ ਪਿਆ। ਕਿਤੇ ਨਾ ਇਕੱਲੇ ਬਹਿ ਕੇ ਮਹਿਸੂਸ ਕਰਿਓ, ਇਸ ਸਮੇਂ ਦੇ ਵਿੱਚ ਇੱਕ ਵੱਖਰੀ ਐਨਰਜੀ, ਵੱਖਰੀ ਵਾਈਬ੍ਰੇਸ਼ਨ ਫੀਲ ਹੁੰਦੀ ਆ, ਜਿਵੇਂ ਯੂਨੀਵਰਸ, ਉਹ ਪਰਮਾਤਮਾ, ਸੁਪਰੀਮ ਪਾਵਰ, ਅਕਾਲ ਪੁਰਖ ਸਾਨੂੰ ਕੁਝ ਕਹਿ ਰਹੇ ਆ। ਉਹ ਸਮਾਂ ਚੱਲ ਰਿਹਾ। ਅੱਸੀ ਪਰਸੈਂਟ ਲੋਕ ਆ ਨਾ ਜਿਹੜੇ, ਉਹਨਾਂ ਦਾ ਮਾੜੇ ਕੰਮਾਂ ਵਾਲੇ ਪਾਸਿਓਂ ਧਿਆਨ ਹਟ ਕੇ ਤੇ ਵਾਹਿਗੁਰੂ ਵੱਲ ਲੱਗਿਆ, ਉਸ ਅਕਾਲ ਪੁਰਖ, ਰਾਮ, ਅੱਲਾ ਵੱਲ ਲੱਗਿਆ ਹੋਇਆ। ਜਿਹੜੇ ਕਦੇ ਗੁਰਦੁਆਰਾ ਸਾਹਿਬ ਨਹੀਂ ਗਏ, ਮੰਦਰ ਮਸਜਿਦ ਨਹੀਂ ਗਏ, ਉਹਨਾਂ ਦਾ ਜੀ ਕਰਦਾ ਕਿ ਧਾਰਮਿਕ ਸਥਾਨ ਤੇ ਜਾਈਏ। ਆਪਣੇ ਆਪਣੇ ਧਰਮ ਦੇ ਵਿੱਚ ਲੋਕ ਨੇ ਜਿਹੜੇ, ਉਹ ਉਸ ਰਸਤੇ ਤੇ ਚੱਲ ਕੇ ਪਰਮਾਤਮਾ ਦੀ ਭਗਤੀ ਵੱਲ ਨੂੰ ਤੁਰ ਰਹੇ ਨੇ, ਕਿਉਂਕਿ ਹਵਾ ਹੀ ਐਸੀ ਚੱਲ ਰਹੀ ਆ। ਕਦੇ ਇਕੱਲੇ ਬਹਿ ਕੇ ਮਹਿਸੂਸ ਕਰਿਓ, ਇੱਕ ਅੰਦਰੋਂ ਵੱਖਰੀ ਐਨਰਜੀ ਫੀਲ ਹੁੰਦੀ ਆ, ਵੱਖਰਾ ਇੱਕ ਸੁਨੇਹਾ ਜਾਂ ਰੂਹ ਦਿੰਦੀ ਆ ਤੇ ਐਂ ਜੀ ਕਰਦਾ ਵੀ ਦੁਨੀਆ ਦੀ ਗੱਲਬਾਤ ਤੋਂ ਹਟ ਕੇ ਤੇ ਪਰਮਾਤਮਾ ਵਾਲੇ ਪਾਸੇ ਲੱਗ ਕੇ ਇਕੱਲੇ ਕਿਤੇ ਬੈਠ ਜਾਈਏ ਉਹਦੀ ਯਾਦ ਦੇ ਵਿੱਚ, ਕਿਉਂਕਿ ਸਮਾਂ ਬਹੁਤ ਭਿਆਨਕ ਆ ਸੰਗਤ ਜੀ। ਇਹ ਦੋ ਹਜ਼ਾਰ ਪੱਚੀ ਦਾ ਜਿਹੜਾ ਸੰਨ ਆ, ਬਹੁਤ ਕੁਛ ਇਹਦੇ ਵਿੱਚ ਹੋ ਗਿਆ ਤੇ ਬਹੁਤ ਕੁਛ ਹੋ ਜਾਣਾ। ਇਹ ਸੱਚ ਆ, ਇਹਦਾ ਮਜ਼ਾਕ ਨਾ ਸਮਝੋ ਇਸ ਗੱਲ ਦਾ। ਫੀਲ ਕਰਿਓ, ਫੀਲ ਕਰਿਓ, ਤੁਹਾਨੂੰ ਵੀ ਫੀਲ ਹੋਵੇਗਾ। ਆਪਣੇ ਆਪ ਨੂੰ ਸਮਾਂ ਦਿਓ, ਇਕੱਲੇ ਬੈਠਿਓ ਤੇ ਆਪਣੇ ਆਪ ਨਾਲ ਅੰਦਰ ਮਹਿਸੂਸ ਕਰਿਓ ਉਸ ਪਰਮਾਤਮਾ ਦੀ ਯਾਦ 'ਚ। ਵਾਹਿਗੁਰੂ ਗੁਰਮੰਤਰ ਦਾ ਜਾਪ, ਸ਼੍ਰੀ ਮੂਲ ਮੰਤਰ ਜੀ ਦਾ ਜਾਪ, ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ। ਜੇ ਤੁਸੀਂ ਹਿੰਦੂ ਆ ਤਾਂ ਆਪਣਾ ਰਾਮ ਰਾਮ, ਜੇ ਮੁਸਲਮਾਨ ਹੋ ਤਾਂ ਅੱਲਾ, ਜੇ ਤੁਸੀਂ ਈਸਾਈ ਹੋ ਤਾਂ ਆਪਣੇ ਜੀਸਸ ਨੂੰ, ਗੋਡ ਨੂੰ ਜ਼ਰੂਰ ਮੰਨੋ। ਯਾਦ ਵਿੱਚ ਬੈਠੋ, ਉਸ ਸੁਪਰੀਮ ਪਾਵਰ ਨੂੰ ਯਾਦ ਕਰੋ ਜਿਹਨੇ ਪੂਰੀ ਸ੍ਰਿਸ਼ਟੀ ਬਣਾਈ ਆ। ਇਸ ਭਿਆਨਕ ਸਮੇਂ ਦੇ ਵਿੱਚ ਆਪਣੀ ਰੱਖਿਆ ਸਿਰਫ ਅਕਾਲ ਪੁਰਖ ਨੇ ਕਰਨੀ ਆ। ਤੇ ਜਿਹੜਾ ਸਮਾਂ ਇਹਦੇ ਚ ਥੋੜਾ ਜਿਹਾ ਵੀ ਕੋਈ ਨਾਮ ਜਪੂਗਾ ਨਾ, ਥੋੜਾ ਸਮਾਂ ਵੀ, ਉਹਦਾ ਵੀ ਫਲ ਜ਼ਰੂਰ ਮਿਲੂਗਾ। ਫਲ ਦਾ ਮਤਲਬ ਇਹ ਨਹੀਂ ਕਿ ਦੁਨਿਆਵੀ ਚੀਜ਼ਾਂ, ਰੂਹ ਦੇ ਅੰਦਰ ਇੱਕ ਸਕੂਨ, ਇੱਕ ਠਹਿਰਾਅ ਆਊਗਾ, ਚੰਗੀ ਸੰਗਤ ਮਿਲੂਗੀ, ਚੰਗੇ ਦੋਸਤਾਂ ਦੀ ਸੰਗਤ ਜੋ ਤੁਹਾਨੂੰ ਪਰਮਾਤਮਾ ਦੇ ਨਾਲ ਜੋੜੂਗੀ। ਕੁਝ ਚੀਜ਼ਾਂ ਮਹਿਸੂਸ ਹੋਈਆਂ ਤੇ ਆਪ ਜੀ ਨਾਲ ਸਾਂਝੀਆਂ ਕੀਤੀਆਂ ਨੇ, ਤੁਸੀਂ ਵੀ ਮਹਿਸੂਸ ਕਰਿਓ ਤੇ ਕਈਆਂ ਨੂੰ ਹੋ ਰਿਹਾ ਹੋਊਗਾ।